ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ, ਸਭ ਦਾ ਸਵਾਗਤ ਹੈ। ਸਭ ਨੂੰ ਪਹਿਲਾਂ ਤਾਂ ਮਾਘੀ ਦੇ ਤਿਉਹਾਰ ਦੀ ਇੱਕ ਮਾਘ ਸੰਗਰਾਂਦ ਦਾ ਦਿਨ ਅੱਜ। ਅੱਜ ਦੇ ਦਿਨ ਦੀਆਂ 40 ਮੁਕਤੇ ਦੀ ਧਰਤੀ ਤੇ ਉਹ ਤਿਉਹਾਰ ਵੀ ਮਨਾਇਆ ਜਾ ਰਿਹਾ ਤੇ ਸਾਰਿਆਂ ਨੂੰ ਇਸ ਤਿਉਹਾਰ ਦੀਆਂ ਬਹੁਤ ਬਹੁਤ ਮੁਬਾਰਕਾਂ। ਲੋਹੜੀ ਦਾ ਦਿਨ ਬੀਤ ਗਿਆ, ਈਸ਼ਰ ਆਏ ਦਲਿੱਦਰ ਜਾਏ। ਉਮੀਦ ਕਰਦਾ ਤੁਹਾਡੇ ਘਰਾਂ ਦੇ ਵਿੱਚੋਂ ਦਲਿੱਦਰ ਚਲਾ ਜਾਊਗਾ। ਛੋਟੀ ਜਿਹੀ ਜਾਣਕਾਰੀ ਲੈ ਕੇ ਆਇਆ, ਸੰਖੇਪ ਜਿਹੀ ਗੱਲ ਕਰਾਂਗੇ। ਸਾਥੀ, ਤੁਸੀਂ ਦੇਖਿਆ ਹੋਣਾ ਪਿੱਛੇ ਜਿਹੇ ਇੱਕ ਭਰਤੀ ਆਈ ਸੀ ਅਧਿਆਪਕਾਂ ਦੀ, ਸਪੈਸ਼ਲ ਐਜੂਕੇਟਰ, ਮਤਲਬ ਜਿਹੜੇ ਖਾਸ ਬੱਚੇ ਹੁੰਦੇ ਨੇ, ਕੋਈ ਉਹਨਾਂ ਨੂੰ ਸਰੀਰਕ ਜਾਂ ਮਾਨਸਿਕ ਦਿੱਕਤ ਹੁੰਦੀ, ਉਹਨਾਂ ਨੂੰ ਪੜ੍ਹਾਉਣ ਲਈ ਇੱਕ ਖਾਸ ਕੈਡਰ ਬਣਾਇਆ ਗਿਆ ਹੈ। ਪਹਿਲਾਂ ਵੀ ਹੁੰਦੇ ਸੀ, ਕਾਫੀ ਦੇਰ ਬਾਅਦ ਭਰਤੀ ਹੋਈ ਹੈ। ਉਹਦੇ ਵਿੱਚ ਪ੍ਰਾਇਮਰੀ ਸਿੱਖਿਆ ਆ, ਮੁੱਢਲੀ ਸਿੱਖਿਆ ਆ, ਉਹਦੇ ਵਿੱਚ ਪੰਜਾਬੀ ਦਾ ਜਿਹੜਾ ਪੰਜਾਬ ਸਰਕਾਰ ਨੇ ਜਿਹੜਾ ਪੰਜਾਬੀ ਯੋਗਤਾ ਦੇ ਪਰਚਾ ਜਿਹੜਾ ਸ਼ੁਰੂ ਕੀਤਾ ਆ, ਉਹ ਵੀ ਹੋਇਆ ਸੀਗਾ। ਤੇ ਸਾਡੇ ਵਿੱਚ ਵੀ ਸਾਡੇ ਕਈ ਸਾਥੀ, ਸਾਡੀਆਂ ਭੈਣਾਂ ਸੀਗੀਆਂ ਜੋ ਸਿਲੈਕਟ ਹੋਈਆਂ ਨੇ, ਉਹਨਾਂ ਰਾਹੀਂ ਇਹ ਗੱਲ ਪਤਾ ਲੱਗੀ ਹੈ ਵੀ ਬਾਹਰਲੇ ਸੂਬੇ ਤਾਂ ਛੱਡੀਏ, ਆਪਣੇ ਪੰਜਾਬ ਦੇ ਸੂਬੇ ਦੀਆਂ ਜਿਹੜੇ ਸਾਡੇ ਅਧਿਆਪਕ ਨੇ ਉਹ ਵੀ ਪਹਿਲੇ ਪਰਚੇ ਚੋਂ ਕਾਫੀ ਪਾਸ ਨਹੀਂ ਕਰ ਸਕੇ। ਮਤਲਬ 100 ਚੋਂ 50 ਨੰਬਰ ਲੈਣੇ ਸੀ ਤੇ ਉਹ ਵੀ ਉਹ ਨਹੀਂ ਲੈ ਸਕੇ। ਸੋ ਇੱਕ ਵੈਸੇ ਤਾਂ ਇਹ ਮੰਦਭਾਗੀ ਗੱਲ ਵੀ ਹੈਗੀ ਆ, ਪਰ ਇਹਦਾ ਹੱਲ ਇਹ ਹੈ ਵੀ ਆਪਾਂ ਹੁਣ ਇਹਨੂੰ ਅਣਗੌਲਿਆ ਵਿਸ਼ਾ ਨਾ ਮੰਨੀਏ ਤੇ ਪੰਜਾਬੀ ਦੀ ਤਿਆਰੀ ਖੂਬ ਕਰੀਏ ਚੰਗੀ ਤਰ੍ਹਾਂ। ਕੋਈ ਵੀ ਵਿਸ਼ੇ ਤੋਂ ਅਧਿਆਪਕ ਹੋ ਤੁਸੀਂ, ਚਾਹੇ ਤੁਸੀਂ ਮਾਸਟਰ ਕੈਡਰ ਚ ਹੋ, ਤੁਹਾਨੂੰ ਵਿਸ਼ਾ ਪਹਿਲਾਂ ਪੰਜਾਬੀ ਦਾ ਪਾਸ ਕਰਨਾ ਪਊਗਾ। ਸੋ ਪਿੱਛੇ ਕਾਫੀ ਦਿਨਾਂ ਤੋਂ ਮੇਰੀਆਂ ਕਾਫੀ ਭੈਣਾਂ ਤੇ ਸਾਡੀਆਂ ਸਾਥੀ, ਉਹਨਾਂ ਦੇ ਵੀ ਮਿੱਤਰਾਂ ਦੇ ਵੀ ਫੋਨ ਵੀ ਆਏ ਤੇ ਮੈਸੇਜ ਵੀ ਆਏ ਵੀ ਅਸੀਂ ਫਲਾਣੇ ਵਿਸ਼ੇ ਦੀ ਤਿਆਰੀ ਕਰ ਰਹੇ ਹਾਂ, ਕੋਈ ਗਣਿਤ ਦੀ ਕਰ ਰਿਹਾ, ਕੋਈ ਅੰਗਰੇਜ਼ੀ ਦੀ, ਕੋਈ ਵਿਗਿਆਨ ਦੀ, ਕੋਈ ਸਮਾਜਿਕ ਸਿੱਖਿਆ ਦੀ।
ਅਲੱਗ-ਅਲੱਗ ਜਿੰਨੇ ਵੀ ਵਿਸ਼ੇ ਆ। ਤੇ ਸਾਨੂੰ ਪਹਿਲੇ ਪੇਪਰ ਤੋਂ ਡਰ ਲੱਗ ਰਿਹਾ ਹੁਣ, ਕਿਉਂਕਿ ਸਾਨੂੰ ਦੂਜਾ ਵਿਸ਼ਾ ਤਾਂ ਅਸੀਂ ਮਾਹਰ ਹੋ ਚੁੱਕੇ ਹਾਂ, ਸਾਨੂੰ ਆਉਂਦਾ, ਪਰ ਪਹਿਲੇ ਵਿਸ਼ੇ 'ਚ ਸਾਨੂੰ ਡਰ ਲੱਗ ਰਿਹਾ। ਤੁਸੀਂ ਇਹਦਾ ਨਵੀਆਂ ਜਮਾਤਾਂ ਸ਼ੁਰੂ ਕਰ ਦਿਓ। ਸੋ ਸਿਲੇਬਸ ਇਹਦਾ ਆ ਚੁੱਕਾ, ਤੁਸੀਂ ਦੇਖ ਲਿਆ, ਤੇ ਪੇਪਰ ਜ਼ਰੂਰ ਹੋਣਾ ਹੀ ਹੋਣਾ। ਇਸ ਬਾਬਤ ਕੁਝ ਕੁ ਦਿਨਾਂ ਤੋਂ ਬਾਅਦ ਅਸੀਂ ਪਹਿਲੇ ਪੇਪਰ ਜੋ ਯੋਗਤਾ ਪਰਚਾ, ਜਿਹਦੇ ਚ 100 ਚੋਂ 50 ਲੈਣੇ ਹੁੰਦੇ ਨੇ, ਗਰੁੱਪ ਸੀ ਦੀ ਤੀਜੇ ਦਰਜੇ ਦੀ ਨੌਕਰੀ ਕੋਈ ਵੀ ਪੰਜਾਬ ਦੇ ਵਿੱਚ ਹੈਗੀ ਹੈ, ਜਿਹਦੇ ਵਿੱਚ ਅਧਿਆਪਕਾਂ ਦੀ ਵੀ ਇੱਕ ਭਰਤੀ ਜਿਹੜੀ ਆਉਣੀ ਹੈ, ਮਾਸਟਰਾਂ ਦੀ, ਮਾਸਟਰ ਕੈਡਰ ਦੀ ਤੇ ETT ਦੀ ਕੈਡਰ ਦੀ ਵੀ, ਉਹਨਾਂ ਦਾ ਪੇਪਰ ਵੀ ਉਸੇ ਤਰ੍ਹਾਂ ਹੀ ਉਵੇਂ ਹੀ ਹੋਣਾ, ਉਸੇ ਸਿਲੇਬਸ 'ਚ ਹੀ ਹੋਣਾ। ਤੇ ਕਾਫੀ ਸਾਥੀਆਂ ਦੇ ਫੋਨ ਆ ਗਏ ਨੇ, ਲਗਭਗ ਜਮਾਤ ਸ਼ੁਰੂ ਹੋਣੀ ਹੈ ਤੇ ਜਲਦ ਕਰ ਰਹੇ ਆ, ਹਾਲੇ ਤੱਕ ਤਰੀਕ ਨਹੀਂ ਨਿਸ਼ਚਿਤ ਕੀਤੀ ਆ ਕੋਈ, ਪਰ ਇੱਕ ਜਿਹੜੀ ਪਹਿਲੇ ਪੇਪਰ ਦੀ ਯੋਗਤਾ ਜੋ ਅਭਿਆਸ ਤੁਹਾਡਾ ਯੋਗਤਾ ਟੈਸਟ ਹੁੰਦਾ ਪੰਜਾਬੀ ਦਾ, ਉਹ ਆਪਾਂ ਸ਼ੁਰੂ ਕਰ ਰਹੇ ਹਾਂ ਜਮਾਤਾਂ ਆਨਲਾਈਨ ਆਫਲਾਈਨ। ਤੇ ਜੋ ਸਾਥੀ ਇਹਦੇ ਪ੍ਰਤੀ ਇਹਨਾਂ ਨੂੰ ਮਤਲਬ ਕਿਸੇ ਹੋਰ ਵਿਸ਼ੇ ਦੀ ਤਿਆਰੀ ਕਰ ਰਹੇ ਪੰਜਾਬੀ ਤੋਂ ਲਹਿਦਾ, ਉਹ 9463872944 ਮੇਰੇ ਨੰਬਰ ਤੇ ਮੈਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਆ ਤੇ ਆਪਣੀ ਦੱਸ ਸਕਦੇ ਆ ਵੀ ਉਹਨਾਂ ਦੇ ਹਿਸਾਬ ਨਾਲ ਜਦੋਂ ਇੱਕ ਜਮਾਤ ਭਰਵੀਂ ਬਣ ਗਈ ਉਦੋਂ ਇਹ ਜਮਾਤਾਂ ਸ਼ੁਰੂ ਕਰ ਦਿਆਂਗੇ ਤੇ ਬਹੁਤ ਘੱਟ ਫੀਸ ਤੇ ਸ਼ੁਰੂ ਕਰਾਂਗੇ, ਕਿਉਂਕਿ ਤੁਹਾਡਾ ਵਿਸ਼ਾ ਜਿਹੜਾ ਮੁੱਖ ਵਿਸ਼ਾ ਹੈ, ਤੁਸੀਂ ਉਹਦੀ ਤਿਆਰੀ ਵੀ ਕਰ ਰਹੇ ਹੋ, ਉੱਥੇ ਵੀ ਤੁਹਾਡਾ ਖਰਚ ਹੋ ਰਿਹਾ ਹੋਣਾ। ਆਪਾਂ ਇੱਕ ਸਧਾਰਨ ਜਿਹੀ ਫੀਸ ਨਾਲ ਸ਼ੁਰੂ ਕਰਾਂਗੇ। ਤੇ ਸ਼ੁਰੂ ਕਰਨ ਦਾ ਕਾਰਨ ਇਹ ਹੈ ਕਿ ਘੱਟੋ ਘੱਟ ਸਾਡੇ ਜਿਹੜੇ ਪੰਜਾਬ ਦੇ ਜਿਹੜੇ ਹੈਗੇ ਨੇ ਪੰਜਾਬੀ ਜਿਹੜੇ ਸਾਡੇ ਅਧਿਆਪਕ ਨੇ, ਘੱਟੋ ਘੱਟ ਉਹ ਆਪਣੇ ਪੰਜਾਬ ਦੇ ਸਕੂਲਾਂ ਦੇ ਵਿੱਚ ਨੌਕਰੀਆਂ ਲੱਗਣ, ਤਾਂ ਕਿ ਉਹ ਵੀ ਨਾ ਪੰਜਾਬੀ ਚੋਂ ਕਿਤੇ ਡੋਲਦੇ ਨਜ਼ਰ ਆਉਣ, ਕਿਉਂਕਿ ਉਹਨਾਂ ਦਾ ਜਿਹੜਾ ਸਾਰਾ ਜ਼ੋਰ ਲੱਗਾ ਹੁੰਦਾ ਆਪਣੇ ਮੁੱਖ ਵਿਸ਼ੇ ਤੇ ਲੱਗਾ ਹੁੰਦਾ। ਪੰਜਾਬੀ ਨੂੰ ਅਸੀਂ ਘੱਟ ਵਕਤ ਸਮਾਂ ਦਿੰਨੇ ਆ, ਜਿਹਦੇ ਨਾਲ ਸਾਨੂੰ ਨੁਕਸਾਨ ਹੋ ਸਕਦਾ। ਇਸ ਲਈ ਜਲਦ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਜਿਹੜੇ ਸਾਥੀ ਇਹਦੇ ਪ੍ਰਤੀ ਇਹਨਾਂ ਨੂੰ ਲੱਗਦਾ ਆ ਵੀ ਜਮਾਤਾਂ ਲੈਣੀਆਂ ਚਾਹੀਦੀਆਂ ਜਾਂ ਲੈਣੀਆਂ ਪੈਣਗੀਆਂ, ਉਹ 9463872944 ਦੇ ਉੱਪਰ ਮੈਨੂੰ ਫੋਨ ਕਰ ਸਕਦੇ ਆ। ਚੰਗੀ ਤਰ੍ਹਾਂ ਤਿਆਰੀ ਕਰਾਵਾਂਗੇ, ਸਾਰਾ ਪੂਰਾ ਕਰਾਵਾਂਗੇ ਤੇ ਬਿਲਕੁਲ ਆਰਾਮ ਨਾਲ ਕਰਾਵਾਂਗੇ, ਕਾਹਲ ਨਹੀਂ ਕਰਦੇ, ਟੈਸਟ ਸੀਰੀਜ਼ ਵੀ ਵਿੱਚ ਹੀ ਦੇਵਾਂਗੇ। ਤੇ ਉਮੀਦ ਹੈ ਤੁਸੀਂ ਆਪਣੇ ਤੱਕ ਤੇ ਗਾਂਹ ਜਿਹੜੇ ਸਾਥੀ ਤੁਹਾਡੇ ਹੈਗੇ ਨੇ ਉਹਨਾਂ ਤੱਕ ਸੰਪਰਕ ਕਰੋਗੇ ਤੇ ਇਸ ਲੜੀ ਨੂੰ ਆਪਾਂ ਅੱਗੇ ਛੇਤੀ ਤੋਰਾਂਗੇ ਤੁਹਾਡੀ ਉਡੀਕ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।